ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਬਹੁਤ ਹੀ ਘੈਂਟ ਜ਼ਮੀਨ ਦਾ ਆਪਾਂ ਖੁੱਲਾ ਡੁੱਲਾ ਟੱਕ ਲੈ ਕੇ ਆਏ ਹਾਂ, ਜਿਹਦੇ ਵਿੱਚ ਪੰਜ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। 12 ਕਿੱਲਿਆਂ ਦਾ ਰੋਡ ਦਾ ਫਰੰਟ, ਟੌਪ ਦੀ ਜ਼ਮੀਨ ਲੈ ਕੇ ਆਏ ਬਾਈ ਜੀ। ਸਾਰੀਆਂ ਫਸਲਾਂ ਹੁੰਦੀਆਂ, ਲਾ ਝੋਨਾ, ਕੋਈ ਮਰਜ਼ੀ ਵੈਰਾਈਟੀ ਲਾ ਲਿਓ ਝੋਨੇ ਦੀ, ਫੁੱਲ ਝਾੜ ਵਾਲੀ ਆ ਜ਼ਮੀਨਾਂ ਤੁਹਾਡੇ ਲਈ ਲੈ ਕੇ ਅੱਜ ਆਏ ਆ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖ ਲਿਓ ਜੀ। ਤੇ ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਐਡ ਕਰਵਾਉਣਾ ਚਾਹੁੰਦੇ ਹੋ, ਕੋਈ ਆਪਣੀ ਜ਼ਮੀਨ ਦਾ ਟੁਕੜਾ ਸੇਲ ਕਰਨਾ ਹੈ, ਘਰ, ਕੋਠੀ, ਪਲਾਟ ਸੇਲ ਕਰਨੀ ਜਾਂ ਕੋਈ ਟਰੈਕਟਰ, ਖੇਤੀਬਾੜੀ ਦਾ ਸੰਦ ਸੇਲ ਕਰਨਾ, ਤਾਂ ਸਾਡਾ WhatsApp number screen ਤੇ ਆ ਰਿਹਾ। ਦਿੱਤੇ ਨੰਬਰ ਤੇ ਸਾਨੂੰ 7-8 ਫੋਟੋਆਂ HD ਦੇ ਵਿੱਚ ਖਿੱਚ ਕੇ 7-8 ਮਿੰਟਾਂ ਦੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਭੇਜ ਦਿਓ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮਾਂ ਤੇ ਲਾ ਦਿਆਂਗੇ। ਇਸ ਤੋਂ ਇਲਾਵਾ ਪ੍ਰਮੋਸ਼ਨਲ ਐਡ ਕਿਸੇ ਨੇ ਕਰਾਉਣੀ ਆ ਆਪਦੇ ਬਿਜ਼ਨਸ ਦੀ, ਤਾਂ ਉਹਦੀ ਐਡ ਵੀ ਸਾਨੂੰ ਭੇਜ ਸਕਦੇ ਹੋ ਜੀ। ਤੇ ਬਾਕੀ ਹੁਣ ਆਪਾਂ ਜਾਣਕਾਰੀ ਦੇਣ ਲੱਗੇ ਹਾਂ ਜੀ। ਜਿਹੜੇ ਵੀ ਭੈਣ ਭਰਾ ਪਹਿਲੀ ਵਾਰ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਰ ਰੋਜ਼ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਦੇਖਣ ਲਈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਜਿਹੜੀ ਜ਼ਮੀਨ ਅੱਜ ਆਈ ਹੈ ਆਪਣੇ ਕੋਲੇ ਬਈ, ਪੰਜਾਬ ਦੀ ਜ਼ਮੀਨ ਹੈ, ਟੌਪ ਦੀ ਜ਼ਮੀਨ ਲੈ ਕੇ ਆਏ ਹਾਂ ਜੀ। ਟੱਕ ਤੁਹਾਨੂੰ ਮਿਲੂਗਾ ਜੀ 117 ਕਿੱਲਿਆਂ ਦਾ ਖੁੱਲਾ ਡੁੱਲਾ ਟੱਕ ਮਿਲੂਗਾ ਜੀ। ਵਿੱਚ ਫਾਰਮ ਹਾਊਸ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਫਾਰਮ ਹਾਊਸ ਬਣਿਆ ਬਾਈ ਵਿੱਚ, ਜਮਾ ਖੇਤਾਂ ਦੇ ਵਿਚਾਲੇ। ਐਡੀ ਸੋਹਣੀ ਲੁੱਕ ਫਾਰਮ ਹਾਊਸ ਦੀ ਅਤੇ ਐਨਾ ਸੋਹਣਾ ਪੱਧਰ ਵਾਹਣ ਤੁਹਾਨੂੰ ਨਹੀਂ ਮਿਲਣਾ, ਐਨੀ ਤਗੜੀ ਮਿੱਟੀ ਵਾਲਾ ਵਾਹਣ ਤੁਹਾਨੂੰ ਨਹੀਂ ਮਿਲਣਾ। ਪੰਜ ਮੋਟਰਾਂ ਲੱਗੀਆਂ ਨੇ ਬਾਈ ਜੀ, ਮੋਟਰਾਂ ਦੀਆਂ ਪਾਈਪਲਾਈਨਾਂ ਸਾਰੇ ਵਾਹਣ ਵਿੱਚ ਆਉਂਦੀਆਂ, ਪਾਈਪਲਾਈਨ ਪਾਈ ਹੋਈ ਹੈ। ਪਾਈਪਲਾਈਨ ਤਾਂ ਬਾਈ ਵਧੀਆ, ਮਿੱਠਾ ਪਾਣੀ, ਇੱਕ ਨੰਬਰ ਪਾਣੀ ਚੈੱਕ ਕਰਾ ਲਿਓ, ਤੁਹਾਨੂੰ ਇੱਕ ਨੰਬਰ ਪਾਣੀ ਮਿਲੂਗਾ। 12 ਕਿੱਲਿਆਂ ਦਾ ਰੋਡ ਦਾ ਫਰੰਟ ਮਿਲ ਜੂਗਾ ਬਾਈ ਜੀ, ਯਾਨੀ ਕਿ ਰਾਹ ਪਹੀ ਦਾ ਵੀ ਕੋਈ ਰੌਲਾ ਨਹੀਂ ਬਾਈ। ਤੁਸੀਂ ਆਪਦਾ ਰੋਡ ਦੇ ਉੱਪਰੋਂ ਆਪਦੇ ਵਾਹਣ ਵਿੱਚ ਉਤਰਦੇ ਹੋ ਬਾਈ, ਰੋਡ ਦੇ ਉੱਪਰੋਂ ਹੀ ਫਾਰਮ ਹਾਊਸ ਦਾ ਰਾਹ ਹੈ, ਰੋਡ ਦੇ ਉੱਪਰ ਹੀ ਜ਼ਮੀਨ ਲੱਗ ਜਾਂਦੀ ਹੈ ਬਾਈ ਜੀ। ਤੇ ਕੱਲਾ ਕੱਲਾ ਕਿੱਲਾ ਪੱਧਰ ਮਿਲੂਗਾ, ਸਾਰੇ ਵਾਹਣ ਦੇ ਵਿੱਚ ਪਾਈਪਲਾਈਨ, ਸਾਰੇ ਵਾਹਣ ਵਿੱਚ ਝੋਨਾ ਲੱਗਦਾ ਜੀ। ਲੋਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਬਾਈ ਜੀ। ਲੋਕੇਸ਼ਨ ਹੈ ਪਿੰਡ ਝੰਡਾ ਖੁਰਦ, ਸ਼ਹਿਰ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਪਿੰਡ ਝੰਡਾ ਖੁਰਦ ਪੈ ਜਾਂਦਾ ਜੀ ਤੇ ਸ਼ਹਿਰ ਸਰਦੂਲਗੜ੍ਹ ਪੈ ਜਾਂਦਾ ਜੀ ਤੇ ਜ਼ਿਲ੍ਹਾ ਇਹਨਾਂ ਦਾ ਹੈਗਾ ਜੀ ਮਾਨਸਾ ਜ਼ਿਲ੍ਹਾ। ਤੇ 117 ਕਿੱਲੇ ਜ਼ਮੀਨ ਲੈ ਕੇ ਆਏ ਜੀ, ਪੰਜ ਮੋਟਰਾਂ ਨੇ ਵਿੱਚ। ਡਿਮਾਂਡ ਦੀ ਗੱਲ ਕਰੀਏ ਬਾਈ, ਅੱਜ ਮੌਕੇ ਦੀ ਜੋ ਡਿਮਾਂਡ ਆ ਉਹ 50 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਾਹਣ ਦੀ ਡਿਮਾਂਡ ਆਪਣੇ ਕੋਲੇ ਆਈ ਹੈ ਜੀ। 50 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਵਿਕਾਊ ਆਈ ਹੈ। ਬਾਕੀ ਰੇਟ ਬਾਈ ਮੌਕੇ ਤੇ ਹੋ ਜੂਗਾ। ਡਿਮਾਂਡ ਅਗਲਿਆਂ ਨੇ 50 ਲੱਖ ਮੰਗੀ ਆ, ਮਾੜਾ ਮੋਟਾ ਉੱਪਰ ਨੀਚੇ ਜੋ ਵੀ ਹੋਣਾ ਹੈ ਨਾ, ਮੌਕੇ ਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਕੰਟੈਕਟ ਨੰਬਰ ਬਾਈ ਮਾਲਕ ਵੀਰਾਂ ਦਾ ਸਕਰੀਨ ਉੱਪਰ ਚਲਾ ਦਿੱਤਾ ਗਿਆ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਜ਼ਮੀਨ ਵਧੀਆ ਲੱਗਦੀ, ਜ਼ਮੀਨ ਆਓ ਬਾਈ, ਦੇਖੋ, ਚਾਰ ਚੁਫੇਰੇ ਗੇੜਾ ਮਾਰ ਕੇ ਪਾਣੀ ਚਾਣੀ ਚੈੱਕ ਕਰੋ, ਸਾਰਾ ਨਿਗਾਹ ਮਾਰੋ ਵਾਹਣ ਦਾ, ਵਧੀਆ ਸੌਦਾ ਲੱਗਿਆ ਤਾਂ ਬਾਈ ਜੀ ਤੁਸੀਂ ਡੀਲ ਆਪਦੀ ਡਨ ਕਰ ਸਕਦੇ ਹੋ। ਬਾਕੀ ਹੋਰ ਵੀ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਅਸੀਂ ਪਾ ਰੱਖੀਆਂ ਨੇ ਤੇ ਅੱਗੇ ਵੀ ਹਰ ਰੋਜ਼ ਘੈਂਟ ਘੈਂਟ ਵੀਡੀਓ ਤੁਹਾਡੇ ਦਰਮਿਆਨ ਪਹੁੰਚਾਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਦਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਤੇ ਦੱਬ ਕੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮਾਲਕਾਂ ਦੀ ਜਿਹੜੀ ਜ਼ਮੀਨ ਪਵਾਈ ਹੈ ਉਹਨਾਂ ਦੀ ਵੀ ਜਲਦੀ ਤੋਂ ਜਲਦੀ ਸੇਲ ਹੋ ਸਕੇ ਤੇ ਵੱਧ ਤੋਂ ਵੱਧ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਠੀਕ ਹੈ ਜੀ, ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡੀ ਸਾਡੀ ਵੀਡੀਓ ਦੇਖਣ ਲਈ।